ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 51। ਲਓ ਜੀ, ਤੀਸਰੀ ਵਾਰ ਅਸੀਂ ਫੇਰ ਇੰਗਲੈਂਡ ਨੂੰ ਤਿਆਰ ਹੋ ਪਏ। ਪਿਛਲੇ ਸਾਲ ਮੈਂ ਇੰਗਲੈਂਡ ਤੋਂ ਹੀ ਵਾਪਸ ਆ ਗਿਆ ਸਾਂ, ਸੋ ਬੱਚਿਆਂ ਵੱਲੋਂ ਬਹੁਤ ਚਿੱਠੀਆਂ ਆਈਆਂ ਕਿ ਅਸੀਂ ਦੋਵੇਂ ਕੈਨੇਡਾ ਪੁੱਜੀਏ। ਇੰਗਲੈਂਡ ਤੋਂ ਵੀ ਕਈ ਸ਼ਰਧਾਲੂਆਂ ਦੇ ਪੱਤਰ ਆਏ। ਅਸੀਂ ਤਿਆਰੀ ਕਰ ਲਈ। ਕਿਰਾਏਦਾਰ ਸਾਰੇ ਬਹੁਤ ਚੰਗੇ ਸਨ। ਮਕਾਨ ਨੂੰ ਪਿੱਛੇ ਕੋਈ ਖਤਰਾ ਨਹੀਂ ਸੀ। ਅਸਾਂ ਬੂਹੇ ਮਾਰੇ, ਚਾਬੀਆਂ ਬੀਬੀ ਮਹਿੰਦਰ ਦੇ ਹਵਾਲੇ ਕੀਤੀਆਂ ਤੇ ਆਪ ਇੰਗਲੈਂਡ ਨੂੰ ਤੁਰ ਪਏ। ਇਸ ਵਾਰ ਮੇਰੇ ਨਾਲ ਸਿਰਫ ਦੋ ਸਾਥੀ ਸਨ ਤੇ ਦੋਵੇਂ ਜੀਅ ਅਸੀਂ। 20 ਅਪ੍ਰੈਲ 1981 ਨੂੰ ਅਸੀਂ ਲੰਡਨ ਆ ਪੁੱਜੇ। ਅਗਲੇ ਦਿਨ ਤੋਂ ਕੀਰਤਨ ਸ਼ੁਰੂ ਹੋ ਗਏ। ਸਾਊਥਾਲ, ਸਾਊਥੈਂਪਟਨ, ਸਮੈਦਿਕ, ਬਰਮਿੰਘਮ, ਬਾਰਕਿੰਗ ਅਸੀਂ ਪਹਿਲਾਂ ਵੀ ਜਾ ਚੁੱਕੇ ਸਾਂ, ਇਸ ਵਾਰ ਵੀ ਗਏ, ਪਰ ਇਸ ਵਾਰ ਅਸਾਂ ਕੁਝ ਥਾਂ ਨਵੇਂ ਵੀ ਵੇਖੇ। ਹਿਚਨ, ਸਲੋ, ਵੂਲਿਚ, ਲਮਿੰਗਟਨ, ਲੈਸਟਰ ਵਿੱਚ ਹਫ਼ਤਾ-ਹਫ਼ਤਾ ਕੀਰਤਨ ਕੀਤਾ। ਪੁਰਾਣੇ ਮਿੱਤਰਾਂ ਨੂੰ ਮਿਲੇ ਤੇ ਕੁਝ ਨਵੀਆਂ ਸਾਂਝਾਂ ਪਈਆਂ। ਬਰਮਿੰਘਮ ਗਏ ਤਾਂ ਉਹ ਲੜਕੀ ਹਰਮਿੰਦਰ ਤੇ ਉਸਦੇ ਮਾਤਾ-ਪਿਤਾ ਬੜੇ ਪਿਆਰ ਨਾਲ ਮਿਲੇ। ਹਰਮਿੰਦਰ ਕਰਤਾਰ ਕੌਰ ਨੂੰ ਵੀ ਇਉਂ ਮਿਲੀ ਜਿਵੇਂ ਸਾਡੀਆਂ ਦੂਸਰੀਆਂ ਪੋਤਰੀਆਂ ਮਿਲਦੀਆਂ ਹਨ। ਲਮਿੰਗਟਨ ਅਸੀਂ ਸਰਦਾਰ ਸ਼ਿੰਗਾਰਾ ਸਿੰਘ ਹੋਠੀ ਦੇ ਘਰ ਰਹੇ। ਉਸ ਸਾਰੇ ਪਰਿਵਾਰ ਨੇ ਸਾਨੂੰ ਬਹੁਤ ਪਿਆਰ ਕੀਤਾ। ਸਲੋ ਵਿੱਚ ਅਸੀਂ ਸਰਦਾਰ ਲਾਲ ਸਿੰਘ ਬੈਂਸ ਦੇ ਘਰ ਰਹੇ, ਉਹਨਾਂ ਨਾਲ ਸਾਡੀ ਪੁਰਾਣੀ ਸਾਂਝ ਹੈ। ਸਰਦਾਰ ਲਾਲ ਸਿੰਘ ਦਾ ਪੁੱਤਰ ਬਲਵਿੰਦਰ ਸਿੰਘ ਤੇ ਸਾਡਾ ਪੋਤਰਾ ਹਰਿੰਦਰ ਸਿੰਘ ਇਕੱਠੇ ਡਗਸ਼ਈ ਪਬਲਿਕ ਸਕੂਲ ਵਿੱਚ ਪੜ੍ਹਦੇ ਸਨ। ਇਸ ਵਾਸਤੇ ਦੋਹਾਂ ਪਰਿਵਾਰਾਂ ਦਾ ਬੜਾ ਗੂੜ੍ਹਾ ਮੇਲ ਮਿਲਾਪ ਸੀ। ਇਸ ਸਮੇਂ ਕਾਕਾ ਬਲਵਿੰਦਰ ਸਿੰਘ ਤੇ ਉਸਦੀ ਮਾਤਾ ਬੀਬੀ ਅਮਰ ਕੌਰ ਵੀ ਸਲੋ ਸਨ। ਉਹਨਾਂ ਦੇ ਘਰ ਸਾਡੇ ਵਾਸਤੇ ਕੋਈ ਓਪਰਾਪਨ ਨਹੀਂ ਸੀ। ਉਹਨਾਂ ਸਾਡੀ ਇੰਨੀ ਸੇਵਾ ਕੀਤੀ ਜਿਵੇਂ ਸਾਡਾ ਆਪਣਾ ਹੀ ਪਰਿਵਾਰ ਹੋਵੇ। ਕਿਹਾ ਨਹੀਂ ਜਾ ਸਕਦਾ ਕਿ ਜ਼ਿੰਦਗੀ ਦੇ ਸਫ਼ਰ ਵਿੱਚ ਕਿਸ ਨੇ ਆਪਣਾ ਬਣ ਕੇ ਮਿਲ ਪੈਣਾ ਹੁੰਦਾ ਹੈ ਤੇ ਕਿਸ ਨੇ ਕਿਸੇ ਮੋੜ ਤੇ ਨਿੱਖੜ ਜਾਣਾ ਹੁੰਦਾ ਹੈ। ਸਰਦਾਰ ਲਾਲ ਸਿੰਘ ਦੇ ਗੁਆਂਢ ਰਹਿੰਦੇ ਸਨ ਸਰਦਾਰ ਜਗਦੀਸ਼ ਸਿੰਘ ਸੰਧੂ। ਗੱਲੀਂ ਬਾਤੀਂ ਉਹਨਾਂ ਨੂੰ ਪਤਾ ਲੱਗਾ ਕਿ ਮੇਰੀ ਜੀਵਨ ਸਾਥਣ ਕਰਤਾਰ ਕੌਰ ਦੇ ਮਾਪਿਆਂ ਦੀ ਗੋਤ ਸੰਧੂ ਹੈ। ਇੰਨੀ ਸਾਂਝ ਉਹਨਾਂ ਚੰਗੀ ਤਰ੍ਹਾਂ ਪੱਕੀ ਕਰ ਲਈ। ਉਹ ਕਰਤਾਰ ਕੌਰ ਨੂੰ ਭੂਆ ਆਖਣ ਲੱਗ ਪਏ। ਇਸ ਰਿਸ਼ਤੇ ਨੂੰ ਉਹਨਾਂ ਪੱਕਾ ਬਣਾ ਲਿਆ। ਉਹ ਸਾਰਾ ਪਰਿਵਾਰ ਬਹੁਤ ਪਿਆਰ ਕਰਦਾ ਰਿਹਾ। ਸਰਦਾਰ ਜਗਦੀਸ਼ ਸਿੰਘ ਦੇ ਘਰੋਂ ਬੀਬੀ ਸੁਰਜੀਤ ਕੌਰ ਬਹੁਤ ਸਮਝਦਾਰ ਲੜਕੀ ਹੈ। ਉਹਨਾਂ ਸਾਡੀ ਬਹੁਤ ਸੇਵਾ ਕੀਤੀ। ਦੋ ਨਵੀਆਂ ਸਾਂਝਾਂ ਬਣੀਆਂ। ਸਾਊਥੈਂਪਟਨ ਵਿੱਚ ਸਰਦਾਰ ਹੁਸ਼ਿਆਰ ਸਿੰਘ ਗਰੇਵਾਲ ਦੇ ਪਰਿਵਾਰ ਨਾਲ ਪਹਿਲਾਂ ਹੀ ਬਹੁਤ ਪਿਆਰ ਸੀ ਤੇ ਨਵੇਂ ਸੱਜਣ ਸਾਡੀ ਜ਼ਿੰਦਗੀ ਵਿੱਚ ਆਏ, ਸਰਦਾਰ ਅਜੀਤ ਸਿੰਘ ਜੋਹਲ ਤੇ ਉਹਨਾਂ ਦੇ ਘਰੋਂ ਬੀਬੀ ਕੁਲਵਿੰਦਰ ਕੌਰ। ਉਹ ਦੋਵੇਂ ਸਾਡੇ ਬੱਚਿਆਂ ਦੇ ਹਾਣ ਹਨ। ਇੱਕ ਹਫ਼ਤਾ ਅਸੀਂ ਉੱਥੇ ਰਹੇ ਤਾਂ ਉਹ ਵਰਤੇ ਵੀ ਸਾਡੇ ਬੱਚਿਆਂ ਵਾਂਗ ਹੀ। ਉੱਥੋਂ ਤੁਰਨ ਲੱਗੇ ਤਾਂ ਬੀਬੀ ਕੁਲਵਿੰਦਰ ਕੌਰ ਪਹਿਲਾਂ ਕਰਤਾਰ ਕੌਰ ਦੇ ਗਲ ਲੱਗ ਕੇ ਰੋਈ ਤੇ ਫਿਰ ਉਸੇ ਤਰ੍ਹਾਂ ਮੇਰੇ ਗਲ ਲੱਗ ਕੇ। ਬਰਖੁਰਦਾਰ ਅਜੀਤ ਸਿੰਘ ਉਸ ਵੇਲੇ ਦੂਸਰੇ ਪਾਸੇ ਮੂੰਹ ਕਰਕੇ ਅੱਖਾਂ ਪੂੰਝ ਰਹੇ ਸਨ।
ਸਾਊਥ ਹਾਲ ਵਿੱਚ ਸਾਡੀ ਪਹਿਲਾਂ ਹੀ ਬਹੁਤ ਜਾਣ ਪਛਾਣ ਸੀ। ਸਰਦਾਰ ਸਵਰਨ ਸਿੰਘ ਸਿੱਧੂ ਦਾ ਸਾਰਾ ਪਰਿਵਾਰ ਆਪਣਿਆਂ ਵਾਂਗ ਮਿਲਦਾ ਹੈ ਤੇ ਇੱਕ ਨਵੀਂ ਬੀਬੀ ਗੁਰਮੇਜ਼ ਕੌਰ ਮਿਲੀ। ਉਹ ਰੋਜ਼ ਸਵੇਰੇ ਸਾਡੇ ਵਾਸਤੇ ਘਰੋਂ ਫੁਲਕੇ ਪਕਾ ਕੇ ਲਿਆਵੇ। ਉਹ ਮੈਨੂੰ ਪਿਤਾ ਜੀ ਕਹਿੰਦੀ ਤੇ ਇੰਨੇ ਤੇਹ ਨਾਲ ਮਿਲਦੀ ਜਿਵੇਂ ਸਾਡੀ ਹੀ ਲੜਕੀ ਹੁੰਦੀ ਹੈ। ਹਿੱਚਨ ਵਿੱਚ ਇੱਕ ਹੋਰ ਪਰਿਵਾਰ ਨਾਲ ਮੋਹ ਪਿਆ। ਇਹ ਹਨ ਬਰਖੁਰਦਾਰ ਸੁਖਵਿੰਦਰ ਸਿੰਘ ਤੇ ਉਹਨਾਂ ਦੇ ਘਰੋਂ ਬੀਬੀ ਹਰਪਾਲ ਕੌਰ। ਇੱਕ ਹਫ਼ਤਾ ਮੇਰੇ ਸਾਥੀ ਤਾਂ ਗੁਰਦੁਆਰੇ ਵਿੱਚ ਰਹਿੰਦੇ ਸਨ ਤੇ ਅਸੀਂ ਦੋਵੇਂ ਉਹਨਾਂ ਦੇ ਘਰ। ਕਰਤਾਰ ਕੌਰ ਸਾਰਾ ਦਿਨ ਉਹਨਾਂ ਦੇ ਛੋਟੇ ਲੜਕੇ ਨੂੰ ਗੋਦ ਵਿੱਚ ਲੈ ਕੇ ਬੈਠੀ ਰਹਿੰਦੀ। ਦੋਹਾਂ ਦਾ ਦਿਲ ਪਰਚਿਆ ਰਹਿੰਦਾ। ਕਾਕੇ ਨੂੰ ਦਾਦੀ ਮਿਲ ਗਈ ਤੇ ਦਾਦੀ ਨੂੰ ਪੋਤਰਾ। ਇਥੋਂ ਹਿੱਚਨ ਤੋਂ ਹੀ 15 ਮਈ 1981 ਨੂੰ ਅਸੀਂ ਇੱਕ ਵਾਰ ਫਿਰ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਵੇਖਣ ਗਏ। ਪੁਰਾਣੀਆਂ ਯਾਦਾਂ ਤੇ ਝਾਤੀ ਪੁਰਾਣੇ ਜ਼ਖਮ ਛਿੱਲਣ ਦੇ ਬਰਾਬਰ ਹੁੰਦੀ ਹੈ। ਵਾਹ ਵਾਹ। ਆਖਰੀ ਦੀਵਾਨ ਸਾਡਾ ਸਾਊਥ ਹਾਲ ਸੀ। ਇੱਥੋਂ ਅਸੀਂ ਕੈਨੇਡਾ ਨੂੰ ਤੁਰਨਾ ਸੀ। ਹਿੱਚਨ ਤੋਂ ਕਾਕਾ ਸੁਖਵਿੰਦਰ ਸਿੰਘ, ਬੀਬੀ ਹਰਪਾਲ ਕੌਰ ਤੇ ਉਹਨਾਂ ਦੇ ਸਾਰੇ ਬੱਚੇ ਸਾਨੂੰ ਮਿਲਣ ਆਏ। ਉਹ ਸਾਰੇ ਜੀ ਵਾਰੀ-ਵਾਰੀ ਸਾਨੂੰ ਦੋਹਾਂ ਨੂੰ ਗਲ ਲੱਗ ਕੇ ਮਿਲੇ। ਮੈਂ ਕੁਦਰਤ ਦੀ ਕਰਾਮਾਤ ਤੇ ਹੈਰਾਨ ਸਾਂ ਕਿ ਰਚਨਹਾਰ ਨੇ ਇਨਸਾਨ ਦੇ ਹਿਰਦੇ ਵਿੱਚ ਕਿੰਨੀ ਮਮਤਾ ਭਰ ਰੱਖੀ ਹੈ। ਬੀਬੀ ਹਰਪਾਲ ਕੌਰ ਮੇਰੇ ਗਲ ਲੱਗ ਕੇ ਰੋ ਰਹੀ ਸੀ ਤੇ ਸੁਖਵਿੰਦਰ ਸਿੰਘ ਕਰਤਾਰ ਦੀ ਛਾਤੀ ਨਾਲ ਲੱਗਾ ਹੰਝੂ ਵਹਾ ਰਿਹਾ ਸੀ। ਮੈਂ ਇਉਂ ਮਹਿਸੂਸ ਕਰ ਰਿਹਾ ਸਾਂ ਜਿਵੇਂ ਉਹ ਸਾਡੇ ਸਭ ਤੋਂ ਛੋਟੇ ਨੌ ਪੁੱਤ ਹੋਣ, ਕੋਈ ਪਿਛਲੇ ਜਨਮ ਦੀ ਸਾਂਝ। ਅਖਾਣ ਹੈ, ਡਿੱਠਿਆਂ ਮੂੰਹ ਦਾ ਮੋਹ। ਇਹਨਾਂ ਸਾਰੇ ਸੱਜਣਾਂ ਨਾਲ ਤਾਂ ਵੇਖਣ ਤੇ ਮਿਲਣ ਨਾਲ ਪਿਆਰ ਹੋ ਪਿਆ, ਪਰ ਇੱਕ ਬਰਖੁਰਦਾਰ ਉਹ ਵੀ ਹਨ ਜਿਸ ਦਾ ਪਿਆਰ ਚਿੱਠੀ ਪੱਤਰ ਰਾਹੀਂ ਸ਼ੁਰੂ ਹੋਇਆ। ਉਹ ਹੈ ਸਾਡਾ ਲਾਡਲਾ ਪੁੱਤਰ ਦਿਆਲ ਸਿੰਘ MA। ਕਈ ਸਾਲ ਤੋਂ ਉਹ ਅਰਥ ਦੀ ਓਮਾਨ ਸਟੇਟ ਦੇ ਨਗਰ ਸਲਾਲਾ ਵਿੱਚ ਨੌਕਰੀ ਕਰ ਰਿਹਾ ਹੈ। ਉਹ ਸਾਲ ਪਿੱਛੋਂ ਇੱਕ ਮਹੀਨੇ ਦੀ ਛੁੱਟੀ ਆਉਂਦਾ ਹੈ। ਮੇਰੀਆਂ ਲਿਖਤਾਂ ਪੜ੍ਹ ਕੇ ਉਹਦੇ ਮਨ ਵਿੱਚ ਪਿਆਰ ਪੈਦਾ ਹੋ ਗਿਆ। ਉਸ ਦੀ ਪਹਿਲੀ ਚਿੱਠੀ ਆਈ, ਉਹ ਅਜਿਹੇ ਪਿਆਰੇ ਸ਼ਬਦਾਂ ਵਿੱਚ ਲਿਖੀ ਹੋਈ ਸੀ ਕਿ ਸਾਡਾ ਮਨ ਮੋਹਿਆ ਗਿਆ। ਮੈਂ ਵੀ ਅੱਗੋਂ ਉਸੇ ਪਿਆਰ ਨਾਲ ਚਿੱਠੀ ਲਿਖੀ। ਚਿੱਠੀ ਪੱਤਰ ਚੱਲਦਾ ਰਿਹਾ। ਪਹਿਲੀ ਵਾਰ ਉਹ ਆਇਆ ਤੇ ਮੇਰੇ ਪੈਰੀਂ ਹੱਥ ਲਾ ਕੇ ਫਿਰ ਛਾਤੀ ਨਾਲ ਲੱਗ ਕੇ ਮਿਲਿਆ। ਉਸ ਦੇ ਦੱਸਣ ਤੋਂ ਪਹਿਲਾਂ ਹੀ ਮੇਰੇ ਮੂੰਹੋਂ ਨਿਕਲਿਆ, ਬੇਟਾ ਦਿਆਲ। ਹਾਂ, ਤੇ ਉਹ ਫਿਰ ਮੇਰੀ ਛਾਤੀ ਨਾਲ ਚਿਪਟ ਗਿਆ। ਉਮਰ ਵਿੱਚ ਉਹ ਸਾਡੇ ਸਾਰੇ ਬੱਚਿਆਂ ਨਾਲੋਂ ਛੋਟਾ ਹੈ ਤੇ ਅਸੀਂ ਉਹਨੂੰ ਆਪਣਾ ਛੋਟਾ ਪੁੱਤਰ ਹੀ ਸਮਝਦੇ ਹਾਂ। ਉਹਦੇ ਘਰੋਂ ਬੀਬੀ ਪਰਮਜੀਤ ਵੀ ਸਾਨੂੰ ਦੂਸਰੀਆਂ ਨੌਹਾਂ ਵਾਂਗ ਹੀ ਸਤਿਕਾਰ ਨਾਲ ਮਿਲਦੀ ਹੈ। ਜਦੋਂ ਉਹ ਬੱਚਿਆਂ ਸਮੇਤ ਸਾਡੇ ਕੋਲ ਆਉਣਗੇ, ਦੋਵੇਂ ਬੱਚੇ ਵੀ ਇਉਂ ਹੀ ਸਮਝਣਗੇ ਜਿਵੇਂ ਅਸੀਂ ਉਹਨਾਂ ਦੇ ਦਾਦਾ ਦਾਦੀ ਹੀ ਹਾਂ। ਪਿਛਲੇ ਜਨਮਾਂ ਦੀਆਂ ਰੱਬੀ ਸਾਂਝਾਂ, ਬੇਗਰਜ਼ ਪਿਆਰ, ਜਿੱਥੇ ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ।
ਮੇਰੇ ਸਾਥੀ ਦੇਸ਼ ਪਰਤ ਆਏ ਤੇ ਅਸੀਂ ਦੋਵੇਂ ਜੀਅ 14 ਸਤੰਬਰ ਨੂੰ ਟੋਰਾਂਟੋ ਜਾ ਪੁੱਜੇ। ਅੱਗੇ ਏਅਰਪੋਰਟ ਉੱਤੇ ਸਾਡੀ ਪੋਤਰੀ ਬੀਬੀ ਗੁਰਿੰਦਰ, ਉਸਦਾ ਪਤੀ ਜਸਵੀਰ ਸਿੰਘ ਮੱਲੀ ਤੇ ਉਸਦੇ ਮਾਤਾ-ਪਿਤਾ ਸਰਦਾਰ ਹਰਬੰਸ ਸਿੰਘ ਤੇ ਬੀਬੀ ਬਸੰਤ ਕੌਰ ਆਏ ਹੋਏ ਸਨ। ਸਰਦਾਰ ਹਰਬੰਸ ਸਿੰਘ ਤੇ ਬੀਬੀ ਬਸੰਤ ਕੌਰ ਮਾਣ ਨਾਲ ਕਹਿਣਗੇ ਕਿ ਅਸੀਂ ਤੁਹਾਡੇ ਰਵਿੰਦਰ ਸਿੰਘ ਤੇ ਅਮਰਜੀਤ ਨਹੀਂ ਹਾਂ। ਸਾਡੀ ਆਤਮਾ ਉਹਨਾਂ ਨੂੰ ਮਿਲ ਕੇ ਬਹੁਤ ਪ੍ਰਸੰਨ ਹੈ। 16 ਸਤੰਬਰ ਨੂੰ ਅਸੀਂ ਕੈਲਗਰੀ ਜਾ ਪੁੱਜੇ। ਅੱਗੇ ਸਾਰਾ ਪਰਿਵਾਰ ਏਅਰਪੋਰਟ ਤੇ ਆਇਆ ਹੋਇਆ ਸੀ। ਰਘਬੀਰ ਸਿੰਘ, ਉਸਦੀ ਪਤਨੀ ਬੀਬੀ ਜੋਤੀ, ਉਹਨਾਂ ਦੇ ਤਿੰਨ ਬੱਚੇ, ਸੁਰਜੀਤ ਸਿੰਘ, ਉਸਦੇ ਤਿੰਨੇ ਲੜਕੇ, ਦੋਵੇਂ ਨੌਹਾਂ ਤੇ ਦੋਵੇਂ ਲੜਕੀਆਂ ਉਸ ਵੇਲੇ ਕੈਲਗਰੀ ਸਨ। ਸਾਰੇ ਵਾਰੇ-ਵਾਰੀ ਸਾਨੂੰ ਮਿਲੇ। ਅਨਪੜ੍ਹ ਪੇਂਡੂ ਸਮਾਜ ਨੂੰ ਸ਼ਾਇਦ ਇਹ ਓਪਰਾ ਓਪਰਾ ਜਾਪੇ, ਪਰ ਸਾਡੇ ਪਰਿਵਾਰ ਵਿੱਚ ਨੌਹਾਂ ਧੀਆਂ ਦਾ ਦਰਜਾ ਬਰਾਬਰ ਹੈ। ਜਿਵੇਂ ਸਾਡੀ ਲੜਕੀ ਤੇ ਜਵਾਨ ਪੋਤਰੀਆਂ ਮੇਰੇ ਗਲ ਲੱਗ ਕੇ ਮਿਲਦੀਆਂ ਹਨ, ਉਸੇ ਤਰ੍ਹਾਂ ਨੌਹਾਂ ਤੋਂ ਪੋਤਰਿਓ ਨੌਹਾਂ ਵੀ ਮਿਲੀਆਂ। ਕੈਲਗਰੀ ਸਾਡੀ ਵਧੇਰੇ ਰਿਹਾਇਸ਼ ਚਰਨਜੀਤ ਸਿੰਘ ਦੇ ਘਰ ਰਹੀ। ਰਘਬੀਰ ਸਿੰਘ ਦਾ ਘਰ ਕੈਲਗਰੀ ਵਿੱਚ ਹੈ। ਚਰਨਜੀਤ ਸਿੰਘ ਤੇ ਗੁਰਜੀਤ ਸਿੰਘ ਦੇ ਮਕਾਨ ਨਾਲ ਲੱਗਦੇ ਇੱਕ ਛੋਟੇ ਜਿਹੇ ਨਗਰ ਏਅਰਡਰੀ ਵਿੱਚ ਹਨ। ਸਾਡਾ ਵੱਡਾ ਲੜਕਾ ਰਵਿੰਦਰ ਸਿੰਘ ਉਸ ਸਮੇਂ ਇੱਕ ਹੋਰ ਸ਼ਹਿਰ ਕ੍ਰੈਨਬਰੁਕ ਵਿੱਚ ਰਹਿੰਦਾ ਸੀ। ਉਹ 20 ਸਤੰਬਰ ਨੂੰ ਆ ਗਿਆ ਤੇ ਅਗਲੇ ਦਿਨ ਅਸੀਂ ਕਾਰ ਰਾਹੀਂ ਕ੍ਰੈਨਬਰੁਕ ਜਾ ਪਹੁੰਚੇ। 22-23 ਨੂੰ 2 ਦਿਨ ਉੱਥੇ ਸੈਰ ਕੀਤੀ ਤੇ 24 ਨੂੰ ਵਾਪਸ ਏਅਰਡਰੀ ਆ ਗਏ। ਸਾਡੀ ਵੱਡੀ ਪੋਤ ਨੌ ਸੁਖਿੰਦਰ ਕੌਰ ਦੇ ਮਾਤਾ-ਪਿਤਾ ਪੋਰਟ ਅਲਬਰਨੀ ਰਹਿੰਦੇ ਹਨ। ਦੁਨੀਆ ਦੇ ਦੂਸਰੇ ਪਾਸੇ ਜਾ ਕੇ ਉਹਨਾਂ ਨੂੰ ਮਿਲੇ ਬਿਨਾਂ ਪਰਤਣਾ ਠੀਕ ਨਹੀਂ ਸੀ। ਦੋਵੇਂ ਅਸੀਂ ਚਰਨਜੀਤ ਸਿੰਘ ਤੇ ਉਸ ਦਾ ਲੜਕਾ ਰਾਜਬੀਰ ਏਅਰਡਰੀ ਤੋਂ 12 ਵਜੇ ਕਾਰ ਰਾਹੀਂ ਚੱਲੇ। ਰਾਤ ਇੱਕ ਥਾਂ ਹੋਟਲ ਵਿੱਚ ਗੁਜ਼ਾਰ ਕੇ ਅਗਲੇ ਦਿਨ ਅਸੀਂ ਪੋਰਟ ਅਲਬਰਨੀ ਜਾ ਪਹੁੰਚੇ। ਬੀਬੀ ਸੁਖਿੰਦਰ ਦੇ ਮਾਤਾ-ਪਿਤਾ ਸਰਦਾਰ ਹਰਚੰਦ ਸਿੰਘ ਤੇ ਬੀਬੀ ਸੁਰਜੀਤ ਕੌਰ ਬਹੁਤ ਹੀ ਪਿਆਰ ਵਾਲੇ ਸੱਜਣ ਹਨ। 2 ਦਿਨ ਉੱਥੇ ਪਰਿਵਾਰ ਵਿੱਚ ਗੁਜ਼ਾਰ ਕੇ ਅਸੀਂ ਵਾਪਸ ਮੁੜ ਪਏ। ਸੁਰਜੀਤ ਸਿੰਘ ਦੀ ਛੋਟੀ ਨੂੰਹ ਬੀਬੀ ਦਪਿੰਦਰ ਕੌਰ ਦਾ ਮਾਮਾ ਸਰਦਾਰ ਜਤਿੰਦਰ ਸਿੰਘ ਵੈਨਕੂਵਰ ਰਹਿੰਦਾ ਹੈ। ਇੱਕ ਰਾਤ ਉਸ ਕੋਲ ਗੁਜ਼ਾਰ ਕੇ ਅਸੀਂ ਵਾਪਸ ਏਅਰਡਰੀ ਆ ਗਏ। ਸਾਰਾ ਪਰਿਵਾਰ ਸਾਡਾ ਉੱਥੇ ਹੈ। ਪੁੱਤਾਂ ਪੋਤਰਿਆਂ ਵਿੱਚ ਬੈਠੇ ਵੀ ਅਸੀਂ ਮਹਿਸੂਸ ਕਰ ਰਹੇ ਸਾਂ ਜਿਵੇਂ ਅਸੀਂ ਪਰਦੇਸ ਬੈਠੇ ਹਾਂ। ਸਾਡਾ ਦਿਲ ਭਾਰਤ ਵਿੱਚ ਸੀ। ਅਸੀਂ ਉੱਡ ਕੇ ਵੀ ਲੁਧਿਆਣੇ ਪਹੁੰਚ ਜਾਣਾ ਚਾਹੁੰਦੇ ਸਾਂ ਤੇ ਅੰਤ ਅਸੀਂ 19 ਅਕਤੂਬਰ 1981 ਨੂੰ ਵਾਪਸ ਘਰ ਪੁੱਜ ਗਏ। ਕਦੇ-ਕਦੇ ਮੈਂ ਪਹਿਲੀ ਉਮਰ ਤੇ ਝਾਤੀ ਮਾਰਦਾ ਹਾਂ ਤਾਂ ਮੇਰੇ ਮੂੰਹੋਂ ਅਵੱਸੋਂ ਨਿਕਲ ਜਾਂਦਾ ਹੈ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਗੁਰ ਸੰਗ ਕੀਰੇ ਹਮ ਥਾਪੇ। ਇਸ ਵੇਲੇ ਸਾਡਾ ਛੋਟਾ ਲੜਕਾ ਰਘਬੀਰ ਸਿੰਘ ਡਾਕਟਰ ਹੈ। ਦੂਸਰੇ ਲੜਕੇ ਸੁਰਜੀਤ ਸਿੰਘ ਦਾ ਪੁੱਤਰ ਚਰਨਜੀਤ ਸਿੰਘ ਇੰਜੀਨੀਅਰ ਹੈ। ਸੁਰਜੀਤ ਸਿੰਘ ਦੀ ਛੋਟੀ ਨੂੰਹ ਬੀਬੀ ਦਪਿੰਦਰ ਕੌਰ ਇੰਜੀਨੀਅਰ ਹੈ। ਸੁਰਜੀਤ ਸਿੰਘ ਦਾ ਛੋਟਾ ਲੜਕਾ ਗੁਰਜੀਤ ਸਿੰਘ ਇੰਜੀਨੀਅਰਿੰਗ ਦੀ ਡਿਗਰੀ ਕੋਰਸ ਕਰ ਰਿਹਾ ਹੈ। ਉਹਨਾਂ ਸਾਰਿਆਂ ਜਨਮ ਭਾਰਤ ਵਿੱਚ ਲਿਆ, ਮੁੱਢਲੀ ਤਾਲੀਮ ਉਹਨਾਂ ਨੂੰ ਭਾਰਤ ਨੇ ਦਿੱਤੀ ਹੈ, ਪਰ ਉਹਨਾਂ ਦੀ ਵਿੱਦਿਆ ਦਾ ਲਾਭ ਅੱਜ ਦੂਸਰਾ ਮੁਲਕ ਉਠਾ ਰਿਹਾ ਹੈ। ਕਿਉਂ? ਇਸ ਦਾ ਉੱਤਰ ਮੇਰੇ ਕੋਲ ਨਹੀਂ। ਇਸ ਦਾ ਉੱਤਰ ਭਾਰਤ ਉੱਤੇ ਰਾਜ ਕਰ ਰਹੇ ਸਿਆਸਤਦਾਨਾਂ ਪਾਸ ਹੈ। ਯਾਦ ਰੱਖੋ, ਜਿਹੜਾ ਦੇਸ਼ ਆਪਣੇ ਬੁੱਧੀਜੀਵੀਆਂ ਨੂੰ ਆਪਣੇ ਵਿੱਚ ਨਹੀਂ ਰੱਖ ਸਕਦਾ, ਉਹ ਦੁਨੀਆ ਦੀ ਤਰੱਕੀ ਦੀ ਦੌੜ ਵਿੱਚ ਪਛੜ ਜਾਇਆ ਕਰਦਾ ਹੈ।
ਅੰਕ 52। ਮੇਰੇ ਇਨਾਮ। ਕੁਦਰਤੀ ਹੈ ਕਿ ਮੇਰੇ ਇਨਾਮ ਪ੍ਰਾਪਤ ਕਰਨ ਵਾਲੇ ਨੂੰ ਖੁਸ਼ੀ ਹੁੰਦੀ ਹੈ, ਪਰ ਇਸ ਨਾਲ ਹੋਰ ਲੋਕਾਂ ਨੂੰ ਇਨਾਮ ਪ੍ਰਾਪਤ ਕਰਨ ਵਾਸਤੇ ਉਤਸ਼ਾਹ ਤੇ ਪ੍ਰੇਰਨਾ ਵੀ ਮਿਲਦੀ ਹੈ। ਪੰਜਵੀਂ ਦਾ ਨਤੀਜਾ ਨਿਕਲਿਆ ਤਾਂ ਇੱਕ ਸ਼ਹਿਰੀ ਲੜਕੇ ਨੂੰ ਅੰਗਰੇਜ਼ੀ 'ਚੋਂ ਫਸਟ ਆਉਣ ਕਾਰਨ ਇਨਾਮ ਮਿਲਿਆ। ਵੇਖ ਕੇ ਮੈਨੂੰ ਬੜਾ ਗੁੱਸਾ ਆਇਆ, ਭਈ ਜਮਾਤ ਦਾ ਕੈਪਟਨ ਮੈਂ ਤੇ ਇਨਾਮ ਕੋਈ ਹੋਰ ਲੈ ਜਾਏ। ਅਸਲ ਵਿੱਚ ਮੇਰਾ ਪੜ੍ਹਾਈ ਦਾ ਢੰਗ ਦੂਸਰਿਆਂ ਨਾਲੋਂ ਨਿਵੇਕਲਾ ਸੀ। ਕੋਰਸ ਦੀਆਂ ਕਿਤਾਬਾਂ ਨੂੰ ਘੋਟਾ ਲਾਉਣ ਦੀ ਮੇਰੀ ਆਦਤ ਨਹੀਂ ਸੀ, ਪਰ ਹੋਰ-ਹੋਰ ਕਿਤਾਬਾਂ ਮੈਂ ਬਹੁਤ ਪੜ੍ਹਦਾ ਸਾਂ। ਸਕੂਲ ਦੀ ਲਾਇਬ੍ਰੇਰੀ ਵਿੱਚ ਪੰਜਾਬੀ ਦੀਆਂ ਕਿਤਾਬਾਂ ਬਹੁਤ ਥੋੜ੍ਹੀਆਂ ਸਨ, ਉਹ ਮੈਂ ਮੁਕਾ ਲਈਆਂ, ਪਰ ਉਰਦੂ ਦੀਆਂ ਕਾਫੀ ਸਨ, ਉਹ ਮੈਂ ਪੜ੍ਹਦਾ ਰਹਿੰਦਾ ਸਾਂ। ਕਨਿੰਗਮ ਦੀ ਸਿੱਖ ਹਿਸਟਰੀ ਵੀ ਮੈਂ ਸਕੂਲ ਵਿੱਚ ਹੀ ਪੜ੍ਹੀ ਸੀ, ਉਦੋਂ ਮੈਂ 9ਵੀਂ ਜਮਾਤ 'ਚ ਪੜ੍ਹਦਾ ਸੀ। ਖੈਰ, ਮੈਂ ਪੰਜਵੀਂ ਦੀ ਗੱਲ ਕਰ ਰਿਹਾ ਸਾਂ। ਹੋਰ ਨੂੰ ਇਨਾਮ ਮਿਲਣ ਤੇ ਮੈਂ ਬਹੁਤ ਖਾਰ ਖਾਧੀ। ਉਹਦੇ ਵੱਲ ਘੂਰ ਕੇ ਵੇਖਦਿਆਂ ਮੈਂ ਦਿਲ 'ਚ ਕਿਹਾ, ਅੱਛਾ, ਆਉਂਦੇ ਸਾਲ ਨੂੰ ਵੇਖਾਂਗਾ। ਹਿਸਾਬ ਮੇਰਾ ਬਹੁਤ ਅੱਛਾ ਸੀ। ਮੈਨੂੰ ਮਾਣ ਸੀ ਕਿ 100 ਵਿੱਚੋਂ ਕੋਈ ਮੇਰਾ ਇੱਕ ਨੰਬਰ ਵੀ ਨਹੀਂ ਕੱਟ ਸਕਦਾ। ਪਰ ਛੇਵੀਂ ਵਿੱਚ ਮੈਂ ਅੰਗਰੇਜ਼ੀ ਨੂੰ ਵੀ ਖੂਬ ਘੋਟਾ ਲਾਇਆ। 3 ਸੈਕਸ਼ਨ ਸਨ ਛੇਵੀਂ ਦੇ। ਅੰਗਰੇਜ਼ੀ ਵਿੱਚ ਮੈਂ ਫਸਟ ਆਇਆ। ਮੈਨੂੰ ਇਨਾਮ ਵਜੋਂ ਇੱਕ ਅੰਗਰੇਜ਼ੀ ਦੀ ਕਿਤਾਬ ਮਿਲੀ। ਉਸ ਵਿੱਚ ਜਾਨਵਰਾਂ ਦੀਆਂ ਤੇ ਪਰੀ ਕਹਾਣੀਆਂ ਸਨ। ਜਮਾਤ ਦੇ ਹਿਸਾਬ ਤਾਂ ਉਹ ਠੀਕ ਸੀ, ਪਰ ਮੇਰੀ ਉਮਰ ਮੁਤਾਬਕ ਨਹੀਂ। ਫਿਰ ਵੀ ਮੈਂ ਉਹ ਸਾਰੀ ਪੜ੍ਹ ਛੱਡੀ। ਭਲਾ ਇਨਾਮ ਵਿੱਚ ਮਿਲੀ ਕਿਤਾਬ ਕਿਵੇਂ ਨਾ ਪੜ੍ਹਦਾ। ਉਸ ਦੀ ਪਹਿਲੀ ਕਹਾਣੀ ਇੱਕ ਡੱਡੂ ਦੀ ਸੀ, ਜੋ ਸ਼ੂ ਮੰਤਰ ਦੀ ਡਾਲੀ ਨਾਲ ਇੱਕ ਖੂਬਸੂਰਤ ਸ਼ਹਿਜ਼ਾਦੀ ਬਣ ਜਾਂਦਾ ਹੈ। ਦੂਸਰਾ ਇਨਾਮ ਮੈਂ 8ਵੀਂ ਵਿੱਚ ਪ੍ਰਾਪਤ ਕੀਤਾ। ਪੰਜਾਬ ਦੇ ਵਿੱਦਿਅਕ ਮਹਿਕਮੇ ਵੱਲੋਂ ਇੱਕ ਮੁਕਾਬਲਾ ਕਰਾਇਆ ਗਿਆ। ਉਸ ਵਿੱਚ 10ਵੀਂ ਤੱਕ ਦੇ ਵਿਦਿਆਰਥੀ ਹਿੱਸਾ ਲੈ ਸਕਦੇ ਹਨ। 4 ਮਜ਼ਮੂਨ ਦਿੱਤੇ ਗਏ ਸਨ। ਉਹਨਾਂ ਵਿੱਚੋਂ ਕਿਸੇ ਇੱਕ ਤੇ ਲੇਖ ਲਿਖਣਾ ਸੀ ਉਰਦੂ ਵਿੱਚ। ਮੈਂ ਤੰਦਰੁਸਤੀ ਤੇ ਲੇਖ ਲਿਖਿਆ। ਉਸ ਉੱਤੇ ਮੈਨੂੰ ਸਾਰੇ ਪੰਜਾਬ ਵਿੱਚੋਂ ਪਹਿਲਾ ਇਨਾਮ ਮਿਲਿਆ। ਇਨਾਮ ਸੀ ਕੇਵਲ 15 ਰੁਪਏ। ਮੇਰੇ ਮਾਤਾ ਪਿਤਾ ਵੀ ਬਹੁਤ ਖੁਸ਼ ਹੋਏ। ਉਹਨਾਂ 15 ਰੁਪਇਆਂ ਦੀ ਮੈਂ ਵੇਸਟ ਐਂਡ ਕੰਪਨੀ ਦੀ ਜੇਬੀ ਘੜੀ ਖਰੀਦੀ। ਸੰਨ 50 ਤੋਂ ਪਿੱਛੋਂ ਮੈਂ ਗੁੱਟ ਵਾਲੀ ਘੜੀ ਰੱਖਣੀ ਸ਼ੁਰੂ ਕੀਤੀ ਹੈ, ਪਹਿਲਾਂ ਜੇਬੀ ਹੀ ਰੱਖਦਾ ਸਾਂ। ਤੇ 10ਵੀਂ ਵਿੱਚ ਮੈਨੂੰ ਬਹੁਤ ਉੱਤਮ ਇਨਾਮ ਮਿਲਿਆ। ਸਾਡੇ ਪੁਰਾਤਨ ਸ਼ਾਸਤਰਾਂ ਅਨੁਸਾਰ ਜਿਸ ਬਿਨਾਂ ਮਨੁੱਖ ਦੀ ਗਤੀ ਹੀ ਨਹੀਂ, ਕਿਉਂਕਿ ਚੁਨਾਚੀ ਯਾਨੀ ਕਿ ਮੈਂ ਪਿਤਾ ਜੀ ਬਣ ਗਿਆ। ਉਦੋਂ ਪਿੰਡਾਂ ਵਿੱਚ ਡੈਡੀ ਅਖਵਾਉਣ ਦਾ ਰਿਵਾਜ਼ ਹੀ ਨਹੀਂ ਸੀ। ਵੈਸੇ ਅੱਜ ਦੀ ਪੀੜ੍ਹੀ ਪਿਤਾ ਜੀ ਦੀ ਥਾਂ ਡੈਡੀ ਆਖ ਕੇ ਖੁਸ਼ ਹੁੰਦੀ ਹੈ, ਡੈਡੀ ਨਾਲ ਜੀ ਨਹੀਂ ਲਾਉਣਾ ਪੈਂਦਾ। ਢਾਡੀ ਦੀ ਹੈਸੀਅਤ ਵਿੱਚ ਸਨਮਾਨ ਪੱਤਰ ਤਾਂ ਬਹੁਤ ਹੀ ਮਿਲੇ। ਫਿਰ ਆਈ ਸਰਕਾਰੀ ਇਨਾਮਾਂ ਦੀ ਵਾਰੀ। ਮਲਾਇਆ ਤੋਂ ਆ ਕੇ ਮੈਂ ਕਾਲੇ ਪਰਛਾਵੇਂ ਨਾਵਲ ਲਿਖਿਆ। ਸਰਦਾਰ ਜੀਵਨ ਸਿੰਘ ਲਾਹੌਰ ਬੁੱਕ ਸ਼ਾਪ ਵਾਲਿਆਂ ਦੇ ਜ਼ੋਰ ਦੇਣ ਤੇ ਮੈਂ ਉਹ ਭਾਸ਼ਾ ਵਿਭਾਗ ਪੰਜਾਬ ਦੇ ਇਨਾਮੀ ਮੁਕਾਬਲੇ ਵਿੱਚ ਪੇਸ਼ ਕਰ ਦਿੱਤਾ। ਆਸ ਤਾਂ ਨਹੀਂ ਸੀ, ਪਰ ਫਰਵਰੀ 1962 ਵਿੱਚ ਮੈਨੂੰ ਉਸ ਤੇ ਪਹਿਲਾ ਇਨਾਮ ਮਿਲ ਗਿਆ।
ਵਧੇਰੇ ਖੁਸ਼ੀ ਇਸ ਗੱਲ ਦੀ ਹੋਈ ਕਿ ਉਹ ਇਨਾਮ ਸਰਦਾਰ ਪ੍ਰਤਾਪ ਸਿੰਘ ਕੈਰੋਂ, ਮੁੱਖ ਮੰਤਰੀ ਦੇ ਹੱਥੋਂ ਮਿਲਿਆ ਸੀ। ਭਾਰਤ ਸਰਕਾਰ ਦੀ ਐਜੂਕੇਸ਼ਨ ਮਿਨਿਸਟਰੀ ਵੱਲੋਂ ਹਰ ਸਾਲ 9 ਸਿੱਖਿਅਕਾਂ ਵਾਸਤੇ ਲਿਖੇ ਸਾਹਿਤ ਉੱਤੇ ਮੁਕਾਬਲੇ ਵਿੱਚ ਇਨਾਮ ਦਿੱਤੇ ਜਾਂਦੇ ਹਨ। ਇੱਕ ਸਾਲ ਵਿੱਚ ਇੱਕ ਭਾਸ਼ਾ ਦੇ ਇੱਕ ਲੇਖਕ ਨੂੰ ਇਨਾਮ ਮਿਲਦਾ ਹੈ ਤੇ ਇੱਕ ਲੇਖਕ ਕੇਵਲ 3 ਵਾਰ ਇਨਾਮ ਲੈ ਸਕਦਾ ਹੈ। ਸਰਦਾਰ ਜੀਵਨ ਸਿੰਘ ਦੇ ਜ਼ੋਰ ਦੇਣ ਤੇ 2-2 ਸਾਲ ਦੀ ਵਿੱਥ ਉੱਤੇ ਮੈਂ 3 ਛੋਟੇ ਨਾਵਲ ਲਿਖੇ ਤੇ ਤਿੰਨਾਂ ਨੂੰ ਹੀ ਇਨਾਮ ਮਿਲ ਗਿਆ। ਵੇਰਵਾ ਪਹਿਲਾ ਹੈ ਸੁਰਗ ਸਵੇਰਾ, 28/6/62 ਨੂੰ 8ਵਾਂ ਮੁਕਾਬਲਾ। ਦੂਸਰਾ ਹੈ ਹਿਮਾਲਿਆ ਦੇ ਰਾਖੇ, 28/8/64 ਨੂੰ 10ਵਾਂ ਮੁਕਾਬਲਾ। ਤੀਸਰਾ ਹੈ ਸਭੇ ਸਾਂਝੀਵਾਲ ਸਦਾਇਨ, 1966 ਵਿੱਚ 12ਵਾਂ ਮੁਕਾਬਲਾ। ਸਾਡੇ ਦੇਸ਼ ਵਿੱਚ ਸਭ ਤੋਂ ਉੱਚਾ ਸਾਹਿਤਿਕ ਅਵਾਰਡ ਹੈ ਭਾਰਤ ਸਰਕਾਰ ਸਥਾਪਿਤ ਸੰਸਥਾ ਸਾਹਿਤ ਅਕੈਡਮੀ ਦਾ। ਇਹ ਤਾਂ ਮੈਂ ਨਹੀਂ ਕਹਿੰਦਾ ਕਿ ਮੈਨੂੰ ਇਸ ਦੀ ਇੱਛਾ ਨਹੀਂ ਸੀ, ਪਰ ਇਸ ਦੀ ਆਸ ਨਹੀਂ ਸੀ। ਕਾਰਨ ਉਸ ਸਮੇਂ ਤੱਕ ਪੰਜਾਬੀ ਬੁੱਧੀਜੀਵੀ ਮੈਨੂੰ ਨਾਵਲਕਾਰ ਮੰਨਦੇ ਹੀ ਨਹੀਂ ਸਨ। ਇਸ ਬਾਰੇ ਮੈਂ ਸਰਦਾਰ ਕਰਨਜੀਤ ਸਿੰਘ ਦੀ ਲਿਖਤ ਵਿੱਚੋਂ ਇੱਕ ਟੂਕ ਦੇ ਦਿੰਦਾ ਹਾਂ। 1974 ਵਿੱਚ ਮੇਰੇ ਨਾਵਲ ਯੁੱਗ ਬਦਲ ਗਿਆ ਨੂੰ ਸਾਹਿਤ ਅਕੈਡਮੀ ਦਾ ਅਵਾਰਡ ਮਿਲ ਗਿਆ ਤਾਂ ਕਰਨਜੀਤ ਸਿੰਘ ਇੰਟਰਵਿਊ ਵਾਸਤੇ ਆਇਆ ਸੀ। ਕਰਨਜੀਤ ਸਿੰਘ ਦਾ ਸਵਾਲ ਸੀ, ਤੁਸਾਂ 2 ਦਰਜਨ ਦੇ ਕਰੀਬ ਨਾਵਲ ਲਿਖੇ ਹਨ ਅਤੇ ਮੇਰੀ ਰਾਏ ਵਿੱਚ ਯਥਾਰਥ ਉੱਤੇ ਪਕੜ ਦੀ ਦ੍ਰਿਸ਼ਟੀ ਤੋਂ ਤੁਹਾਡੇ ਨਾਵਲ ਆਪਣੇ ਸਮਕਾਲੀਆਂ ਨਾਲੋਂ ਬਿਹਤਰ ਹਨ, ਫਿਰ ਵੀ ਤੁਹਾਡੀ ਚਰਚਾ ਬਿਲਕੁਲ ਨਹੀਂ ਹੋਈ। ਇਸ ਦਾ ਕਾਰਨ ਤੁਸਾਂ ਆਪ ਕਦੇ ਸੋਚਿਆ ਹੈ? ਤੁਹਾਡੇ ਖਾਣ ਪੀਣ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਐਸਾ ਬੰਦਾ ਹੋਇਆ ਜਿਸ ਨੇ ਕਿਸੇ ਨਾਲ ਬਹਿ ਕੇ ਚਾਹ ਵੀ ਨਾ ਪੀਣੀ ਹੋਈ। ਇੱਕ ਵਾਰ ਭਾਸ਼ਾ ਵਿਭਾਗ ਵੱਲੋਂ ਪੰਜਾਬੀ ਸਾਹਿਤ ਦਾ ਇਤਿਹਾਸ ਲਿਖਵਾਇਆ ਜਾ ਰਿਹਾ ਸੀ। ਇਤਿਹਾਸ ਲੇਖਕ ਨੇ ਮੇਰੇ ਬਾਰੇ ਵੀ ਇੱਕ ਨਾਵਲਕਾਰ ਦੇ ਤੌਰ ਤੇ ਕੁਝ ਸਫ਼ੇ ਲਿਖੇ। ਸੋਧਕ ਨੇ, ਜੋ ਸਾਹਿਤਿਕ ਖੇਤਰ ਦਾ ਮੰਨਿਆ ਪਰਮੰਨਿਆ ਸੱਜਣ ਹੈ, ਪੁੱਛਿਆ ਕਿ ਇਹ ਉਹੀ ਸੋਹਣ ਸਿੰਘ ਸੀਤਲ ਹੈ ਜੋ ਕਿ ਇੱਕ ਢਾਡੀ ਹੈ? ਲੇਖਕ ਵੱਲੋਂ ਹਾਂ ਵਿੱਚ ਉੱਤਰ ਮਿਲਣ ਉੱਤੇ ਸੋਧਕ ਨੇ ਕਿਹਾ, ਤਾਂ ਮੈਂ ਉਸ ਨੂੰ ਜਾਣਦਾ ਹਾਂ। ਉਹ ਢਾਡੀ ਤਾਂ ਚੰਗਾ ਹੈ, ਪਰ ਹੈ ਤਾਂ ਇੱਕ ਢਾਡੀ ਹੀ ਨਾ, ਉਹ ਨਾਵਲ ਕੀ ਲਿਖਦਾ ਹੋਵੇਗਾ? ਤੇ ਨਾਲ ਹੀ ਉਹਨੇ ਮੇਰੇ ਬਾਰੇ ਲਿਖੇ ਸਫ਼ਿਆਂ ਉੱਤੇ ਕਲਮ ਨਾਲ ਕਾਂਟਾ ਫੇਰ ਦਿੱਤਾ। ਲੇਖਕ ਨੇ ਪੁੱਛਿਆ, ਤੁਸਾਂ ਉਸ ਦਾ ਕੋਈ ਨਾਵਲ ਪੜ੍ਹਿਆ ਹੈ? ਤਾਂ ਸੋਧਕ ਨੇ ਉਸੇ ਹੀ ਦ੍ਰਿੜਤਾ ਜਾਂ ਹਠ ਧਰਮੀ ਨਾਲ ਉੱਤਰ ਦਿੱਤਾ, ਪੜ੍ਹਿਆ ਤਾਂ ਨਹੀਂ, ਪਰ ਮੈਂ ਸਮਝਦਾ ਹਾਂ ਕਿ ਇੱਕ ਢਾਡੀ ਨਾਵਲ ਨਹੀਂ ਲਿਖ ਸਕਦਾ, ਸੋ ਪੜ੍ਹਿਆਂ ਤੋਂ ਬਿਨਾਂ ਹੀ ਮੇਰੇ ਬਾਰੇ ਫਤਵਾ ਦਿੱਤਾ ਜਾਂਦਾ ਰਿਹਾ ਹੈ। ਦੂਜੀ ਗੱਲ ਹੁੰਦੀ ਹੈ ਬੰਦੇ ਨੂੰ ਪ੍ਰਸ਼ੰਸਾ ਦੀ ਭੁੱਖ। ਢਾਡੀ ਦੇ ਕਿੱਤੇ ਵਿੱਚੋਂ ਮੈਨੂੰ ਇੰਨੀ ਪ੍ਰਸ਼ੰਸਾ ਮਿਲੀ ਹੈ ਕਿ ਮੇਰੀ ਇਸ ਰੁਚੀ ਦੀ ਪੂਰਨ ਤ੍ਰਿਪਤੀ ਹੋ ਗਈ ਹੈ, ਪਰ ਇਹ ਯਕੀਨ ਮੇਰਾ ਸਦਾ ਹੀ ਰਿਹਾ ਹੈ ਕਿ ਅਵੇਰੇ ਜਾਂ ਸਵੇਰੇ ਮੇਰੀ ਘਾਲਣਾ ਨੂੰ ਜ਼ਰੂਰ ਗਾਲਿਆ ਜਾਵੇਗਾ। ਅਵਾਰਡ ਮਿਲ ਗਿਆ। ਉਸ ਸਮੇਂ ਵੀ ਮੈਂ ਰਸਮੀ ਤਕਰੀਰ ਵਿੱਚ ਇਹ ਕਿਹਾ ਸੀ, ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ, ਇੱਕ ਜਗੰਦੇ ਨਾ ਲਹਿਨ ਇਕਨਾ ਸੁੱਤਿਆਂ ਦੇ ਉਠਾਲ। ਸਦਾ ਹੀ ਮੇਰਾ ਵਿਸ਼ਵਾਸ ਹੈ ਕਿ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇਂ ਤਿਸ ਦੇਈ। ਪੱਛਮੀ ਚਿੰਤਕਾਂ ਦਾ ਵਿਚਾਰ ਹੈ ਕਿ ਤਕਰੀਰ ਤੇ ਤਹਿਰੀਰ ਦੋਵੇਂ ਗੁਣ ਕਿਸੇ ਇੱਕ ਪੁਰਸ਼ ਵਿੱਚ ਨਹੀਂ ਹੁੰਦੇ। ਸਾਡੇ ਬੁੱਧੀਜੀਵੀ ਵੀ ਉਸੇ ਸਿਧਾਂਤ ਤੇ ਪੱਕੇ ਹਨ। ਇਹਨਾਂ ਸਭ ਕੁਝ ਅੰਗਰੇਜ਼ੀ ਤੋਂ ਉਧਾਰਾ ਲਿਆ ਹੈ। ਆਪ ਸੋਚਣ ਦਾ ਯਤਨ ਘੱਟ ਵੱਧ ਹੀ ਕੀਤਾ ਹੈ, ਪਰ ਜੇ ਦਾਤਾ ਇੱਕੇ ਮਨੁੱਖ ਨੂੰ ਹੀ ਦੋਵੇਂ ਗੁਣ ਦੇ ਦੇਵੇ ਤਾਂ ਇਹ ਅਸੰਭਵ ਨਹੀਂ। ਮਹਾਰਾਜ ਫਰਮਾਉਂਦੇ ਹਨ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਜਿਸ ਵਿੱਚ ਕੋਈ ਗੁਣ ਨਹੀਂ ਉਸ ਨੂੰ ਉਹ ਗੁਣ ਬਖਸ਼ ਦਿੰਦਾ ਹੈ, ਪਰ ਜਿਸ ਵਿੱਚ ਪਹਿਲਾਂ ਵੀ ਗੁਣ ਹਨ ਉਸ ਨੂੰ ਹੋਰ ਗੁਣ ਦੇ ਸਕਦਾ ਹੈ। ਹੁਣ ਆਈ ਭਾਸ਼ਾ ਵਿਭਾਗ ਪੰਜਾਬ ਦੀ ਵਾਰੀ। ਮੇਥੋਂ ਇੱਕ ਸਾਲ ਪਹਿਲਾਂ ਸ਼ਾਇਦ ਪੰਜਾਬੀ ਯੂਨੀਵਰਸਿਟੀ ਦੇ ਕਿਸੇ ਵਿਦਵਾਨ ਪੁਰਸ਼ ਨੂੰ ਸਾਹਿਤ ਅਕਾਦਮੀ ਦਾ ਅਵਾਰਡ ਮਿਲਿਆ। ਭਾਸ਼ਾ ਵਿਭਾਗ ਵਾਲਿਆਂ ਕਿਹਾ, ਬਸ ਠੀਕ ਹੈ, ਜਿਸ ਸਾਹਿਤ ਅਕੈਡਮੀ ਦਾ ਅਵਾਰਡ ਮਿਲੇ ਉਸੇ ਨੂੰ ਭਾਸ਼ਾ ਵਿਭਾਗ ਸਨਮਾਨਿਤ ਕਰ ਦੇਵੇ। ਆਪ ਸੋਚਣ ਦੀ ਲੋੜ ਨਹੀਂ, ਅਸੂਲ ਬਣਾ ਲਿਆ ਗਿਆ ਹੈ ਤੇ ਉਸ ਉੱਤੇ ਅਮਲ ਵੀ ਹੋ ਗਿਆ। ਅਗਲੇ ਸਾਲ ਸਾਹਿਤ ਅਕੈਡਮੀ ਦਾ ਅਵਾਰਡ ਮੈਨੂੰ ਮਿਲ ਗਿਆ। ਇੱਕ ਢਾਡੀ ਨਾਵਲਕਾਰ ਨਹੀਂ ਹੋ ਸਕਦਾ। ਮੰਨਣ ਵਾਲਿਆਂ ਵਾਸਤੇ ਬੜੀ ਮੁਸ਼ਕਲ ਬਣ ਗਈ। ਉਹਨਾਂ ਸੋਚਿਆ, ਮਾਰੇ ਗਏ, ਇਹ ਤਾਂ ਉਹ ਢਾਡੀ ਜੇ ਜਿਸ ਦਾ ਨਾਮ ਆਪਾਂ ਪੰਜਾਬੀ ਦੇ ਇਤਿਹਾਸ ਵਿੱਚੋਂ ਕਢਵਾਇਆ ਸੀ। ਇਸ ਨੂੰ ਭਾਸ਼ਾ ਵਿਭਾਗ ਨੇ ਸਨਮਾਨਿਤ ਕਰ ਦਿੱਤਾ ਤਾਂ ਆਪਣੀ ਕੀ ਰਹੇਗੀ? ਪਿਛਲੇ ਸਾਲ ਵਾਲਾ ਅਸੂਲ ਬਦਲੋ। ਹੁਣ ਇਹ ਮਿੱਥ ਲਵੋ ਕਿ ਦੋਵੇਂ ਸਨਮਾਨ ਇੱਕੋ ਪੁਰਸ਼ ਨੂੰ ਨਹੀਂ ਦੇਣੇ। ਇਹ ਜਿਹਦੀਆਂ ਵਿਚਾਰ ਰੱਖਣ ਵਾਲੇ ਸੱਜਣਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਮੇਰੇ 4 ਨਾਵਲਾਂ ਦੀ ਵਧੇਰੇ ਚਰਚਾ ਹੈ ਜੋ ਇਸ ਤੋਂ ਪਹਿਲਾਂ ਛਪ ਚੁੱਕੇ ਹਨ। ਜੰਗ ਅਮਨ ਅਗਸਤ 1966, ਤੂਤਾਂ ਵਾਲਾ ਖੂਹ ਮਾਰਚ 1963, ਈਚੋਗਲ ਨਹਿਰ ਤੱਕ ਮਾਰਚ 1966, ਯੁੱਗ ਬਦਲ ਗਿਆ ਦਸੰਬਰ 1972। ਦੋ ਚਾਰ ਵਾਰ ਇਹਨਾਂ ਨੂੰ ਪੜ੍ਹਨ ਤੇ ਫਿਰ ਉਹ ਆਪਣੀ ਰਾਏ ਕਾਇਮ ਕਰਨ, ਪਰ ਨਾ ਹੀ ਪੜ੍ਹਨ ਤਾਂ ਚੰਗਾ ਹੈ, ਨਹੀਂ ਤਾਂ ਉਹਨਾਂ ਦੀ ਹਉਮੈ ਉੱਤੇ ਚੋਟ ਲੱਗੇਗੀ। ਇੱਕ ਸੁਹਿਰਦ ਕਰਮਚਾਰੀ ਨੇ ਮੈਨੂੰ ਦੱਸਿਆ ਕਿ ਤੁਹਾਡਾ ਨਾਮ ਹਰ ਸਾਲ ਸਾਹਮਣੇ ਆਉਂਦਾ ਰਿਹਾ ਹੈ, ਪਰ ਕੁਝ ਖਾਸ ਕਾਰਨਾਂ ਕਰਕੇ ਅਖੀਰ ਤੇ ਪਹੁੰਚ ਕੇ ਫੈਸਲਾ ਬਦਲ ਜਾਂਦਾ ਰਿਹਾ ਹੈ। 1982-83 ਦਾ ਸਾਲ ਆਇਆ ਤਾਂ ਭਾਸ਼ਾ ਵਿਭਾਗ ਦੇ ਸਨਮਾਨਾਂ ਵਿੱਚ ਇੱਕ ਹੋਰ ਸ਼੍ਰੇਣੀ ਨੂੰ ਵੀ ਸ਼ਾਮਲ ਕਰ ਲਿਆ ਗਿਆ। ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਰਾਗੀ, ਢਾਡੀ ਤੇ ਕਵਿਸ਼ਰੀ ਜਥਿਆਂ ਵਿੱਚੋਂ ਵੀ ਇੱਕ ਨੂੰ ਇਹ ਇਨਾਮ ਦਿੱਤਾ ਜਾਇਆ ਕਰੇ। ਮੈਂ ਇਸ ਫੈਸਲੇ ਨੂੰ ਪਸੰਦ ਕਰਦਾ ਹਾਂ, ਕਿਉਂਕਿ ਇਹ ਸ਼੍ਰੇਣੀ ਵੀ ਸਮਾਜ ਦਾ ਨਰੋਆ ਅੰਗ ਹੈ ਤੇ ਸਮਾਜ ਦਾ ਆਚਰਣ ਸੁਧਾਰਨ ਵਿੱਚ ਇਸ ਸ਼੍ਰੇਣੀ ਦਾ ਵੀ ਓਨਾ ਹੀ ਹੱਥ ਹੈ ਜਿੰਨਾ ਸਾਹਿਤਕਾਰਾਂ ਦਾ। 27 ਮਾਰਚ 1983 ਨੂੰ ਮੈਨੂੰ ਸ਼੍ਰੋਮਣੀ ਢਾਡੀ ਵਜੋਂ ਸਨਮਾਨਿਆ ਗਿਆ। ਮੈਨੂੰ ਆਸ ਹੈ ਕਿ ਮੇਰੀ ਸ਼੍ਰੇਣੀ ਇਸ ਕਾਰਜ ਉੱਤੇ ਮਾਣ ਕਰੇਗੀ। ਉਹਨਾਂ ਵਾਸਤੇ ਪ੍ਰੇਰਨਾ ਦਾ ਇੱਕ ਨਵਾਂ ਸਰੋਤ ਕਾਇਮ ਹੋ ਗਿਆ ਹੈ। ਮੇਰੀ ਰਾਏ ਹੈ ਕਿ ਇਹ ਸਾਰੇ ਸਨਮਾਨ ਜਾਂ ਅਵਾਰਡ ਪ੍ਰਾਪਤਕਰਤਾ ਦੇ ਜਿਉਂਦਿਆਂ ਹੀ ਲੋਕਾਂ ਨੂੰ ਭੁੱਲ ਜਾਂਦੇ ਹਨ, ਪਰ ਪ੍ਰਭੂ ਦੀ ਕਿਰਪਾ ਨਾਲ ਜੋ ਕੰਮ ਕੋਈ ਕਰ ਜਾਂਦਾ ਹੈ, ਉਹ ਸਦੀਆਂ ਤੱਕ ਕਦਰਵਾਨਾਂ ਨੂੰ ਨਹੀਂ ਭੁੱਲਦਾ। ਢਾਡੀ ਦੀ ਹੈਸੀਅਤ ਵਿੱਚ ਵੀ ਕਈ ਮਾਨ ਪੱਤਰ, ਇਨਾਮ ਤੇ ਸ਼੍ਰੋਮਣੀ ਕਮੇਟੀ ਵੱਲੋਂ ਉਚੇਚਾ ਸਨਮਾਨ ਮਿਲਿਆ, ਪਰ ਇਹਨਾਂ ਸਾਰਿਆਂ ਨਾਲੋਂ ਉਚੇਚਾ ਤੇ ਪਵਿੱਤਰ ਸਤਿਕਾਰ ਮੇਰੇ ਵਾਸਤੇ ਇੱਕ ਫੌਜੀ ਜਵਾਨ ਦੀ ਚਿੱਠੀ ਹੈ। ਅਫਸੋਸ, ਉਹ ਚਿੱਠੀ ਮੇਰੇ ਪਾਸੋਂ ਗੁੰਮ ਹੋ ਗਈ ਹੈ। ਓਨੀ ਦਿਨੀ ਮੈਂ ਨਿਊਰੈਲਜੀਏ ਨਾਲ ਬਹੁਤ ਤਕਲੀਫ ਵਿੱਚ ਸਾਂ। ਇਸ ਕਾਰਨ ਕੁਝ ਪ੍ਰੋਗਰਾਮ ਵੀ ਛੱਡਣੇ ਪਏ। ਬਹੁਤ ਸਾਰੇ ਥਾਈਂ ਮੇਰੀ ਇਸ ਬਿਮਾਰੀ ਦੀ ਖਬਰ ਪਹੁੰਚ ਗਈ। ਡਾਕ ਰਾਹੀਂ ਇੱਕ ਫੌਜੀ ਨੌਜਵਾਨ ਦੀ ਚਿੱਠੀ ਪੁੱਜੀ। ਉਸ ਦਾ ਭਾਵ ਸੀ, ਮੈਂ ਤੁਹਾਡੀਆਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਹਨ ਤੇ ਕੀਰਤਨ ਸੁਣੇ ਹਨ। ਸਿੱਖ ਰਾਜ ਤੇ ਸ਼ੇਰੇ ਪੰਜਾਬ ਵਿੱਚ ਤੁਸਾਂ ਲਿਖਿਆ ਹੈ, ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਬਹੁਤ ਬਿਮਾਰ ਹੋ ਗਿਆ ਸੀ ਤਾਂ ਸਰਦਾਰ ਨਿਹਾਲ ਸਿੰਘ ਅਟਾਰੀ ਨੇ ਮਹਾਰਾਜੇ ਦੇ ਪਲੰਘ ਕੋਲ ਖਲੋ ਕੇ ਸੱਚੇ ਦਿਲੋਂ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਮਹਾਰਾਜੇ ਦੀ ਬਿਮਾਰੀ ਮੈਨੂੰ ਲੱਗ ਜਾਵੇ ਤੇ ਮੇਰੀ ਉਮਰ ਮਹਾਰਾਜੇ ਨੂੰ ਮਿਲ ਜਾਵੇ। ਫਲਸਰੂਪ ਸਰਦਾਰ ਨਿਹਾਲ ਸਿੰਘ ਸਵਰਗਵਾਸ ਹੋ ਗਿਆ ਤੇ ਮਹਾਰਾਜਾ ਅਰੋਗ ਹੋ ਗਿਆ। ਸੋ ਮੇਰੀ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਹੈ ਕਿ ਤੁਹਾਡੀ ਬਿਮਾਰੀ ਮੈਨੂੰ ਲੱਗ ਜਾਵੇ ਤੇ ਆਪ ਅਰੋਗ ਹੋ ਜਾਵੋ ਤਾਂ ਕਿ ਲੰਮੇ ਸਮੇਂ ਤੱਕ ਪੰਥ ਦੀ ਸੇਵਾ ਕਰ ਸਕੋ। ਉੱਤਰ ਵਿੱਚ ਮੈਂ ਉਸ ਨੂੰ ਧੰਨਵਾਦ ਵਜੋਂ ਚਿੱਠੀ ਲਿਖੀ, ਜਿਸ ਦਾ ਭਾਵ ਸੀ, ਜੋ ਮੇਰੇ ਲੇਖਾਂ ਵਿੱਚ ਤਕਲੀਫ ਹੈ ਮੈਂ ਆਪ ਹੀ ਭੁਗਤਾਂਗਾ, ਵਾਹਿਗੁਰੂ ਕਰੇ ਮੇਰੇ ਕਾਰਨ ਕਿਸੇ ਨੂੰ ਤਕਲੀਫ ਨਾ ਹੋਵੇ। ਜਰਾ ਸੋਚੋ, ਉਸ ਜਵਾਨ ਨਾਲ ਮੇਰੀ ਕੋਈ ਸਾਂਝ ਨਹੀਂ, ਉਸ ਨੂੰ ਮੈਥੋਂ ਕੋਈ ਗਰਜ ਨਹੀਂ, ਲਾਲਚ ਨਹੀਂ, ਪਰ ਉਹ ਮੇਰੀ ਤਕਲੀਫ ਆਪਣੇ ਸਿਰ ਲੈਣ ਵਾਸਤੇ ਤਿਆਰ ਹੈ। ਕਿ ਇਸ ਸਤਿਕਾਰ ਜਾਂ ਕੁਰਬਾਨੀ ਦੀ ਕੀਮਤ ਪਾਈ ਜਾ ਸਕਦੀ ਹੈ ਜਾਂ ਇਸ ਸਨਮਾਨ ਦੇ ਬਰਾਬਰ ਕੋਈ ਹੋਰ ਸਨਮਾਨ ਪੁੱਜ ਸਕਦਾ ਹੈ? ਢਾਡੀ ਜਥੇ ਦਾ ਕੰਮ ਮੈਂ ਹਜੇ ਵੀ ਕਰ ਰਿਹਾ ਹਾਂ, ਇਹ ਮੇਰੀ ਲਗਨ ਹੈ, ਲੋੜ ਨਹੀਂ। ਲੋੜ ਬਦਲੇ ਕੰਮ ਕਰਨ ਵਾਲੇ ਦੀ ਲੋੜ ਪੂਰੀ ਹੋ ਜਾਵੇ ਤਾਂ ਉਹ ਕੰਮ ਛੱਡ ਦੇਵੇਗਾ, ਪਰ ਲਗਨ ਵਾਲਾ ਹੁੰਦੇ ਤਾਂ ਨਹੀਂ ਛੱਡ ਸਕਦਾ। ਇਸ ਵੇਲੇ ਮੇਰੇ ਜਥੇ ਦੇ ਮੈਂਬਰ ਹਨ ਸਰਦਾਰ ਗੁਰਬਖਸ਼ ਸਿੰਘ ਪਿੰਡ ਟੋਟੀਆਂ, ਸਰਦਾਰ ਪੂਰਨ ਸਿੰਘ ਪਿੰਡ ਅਲਦੀਨਪੁਰ, ਸਰਦਾਰ ਸ਼ਿੰਗਾਰਾ ਸਿੰਘ ਪਿੰਡ ਦੁਲਚੀਪੁਰ, ਤਿੰਨੇ ਜ਼ਿਲ੍ਹਾ ਅੰਮ੍ਰਿਤਸਰ। ਧੰਨਵਾਦ।